ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੈ ਰਣਜੀਤ ਓਏ?
ਹਾਂ।
ਇਹਨਾਂ ਦਾ ਬੁੜਾ ਪਿਆ ਹੁੰਦਾ, ਗੰਨੇ ਪੱਟਣ ਤਾਂ ਆਪਾਂ ਆ ਗਏ, ਰਾਖੀ ਤੇ ਪਿਆ ਹੁੰਦਾ ਭੈਣ ਦਾ ਲੰਨ ਉਹ।
ਊਂ ਤਾਂ ਭੈਣ ਦਾ ਲੰਨ ਬਾਹਲਾ ਮਾੜਾ ਹੈਗਾ, ਦਰਖਤਾਂ ਚੜ ਚੜ ਦੇਖਦਾ ਉਹ।
ਤੇ ਉਹ ਆਹ ਐਂ ਤਾਂ ਕੀ ਕਰ ਦੂ ਭੈਣ ਦੇ ਲਈ, ਮੈਂ ਵੀ ਖੜਿਆ ਰੀ ਰਿਹਾ।
ਆਏ ਨਹੀਂ ਯਾਰ।
ਹੂੰ।
ਐਂ ਤਾਂ ਅਸੀਂ ਵੀ ਰੋਜ਼ ਹੀ ਤੋੜਦੇ ਆ ਗੰਨੇ।
ਰੋਜ਼ ਲੈ ਕੇ ਜਾਂਦੇ ਓਏ?
ਹੋਰ ਓਏ।
ਮੈਂ ਤਾਂ ਅੱਜ ਆਇਆ ਭੈਣ ਦੇ ਲੰਨੋਂ, ਮੇਰੀ ਬੇਇੱਜ਼ਤੀ ਨਾ ਕਰਾ ਦਿਓ। ਹੈਂ?
ਚੱਲ ਚੱਲ ਆਪਾਂ ਬੋਝ ਕੇ ਪੱਟਾਂਗੇ।
ਚੱਲ ਚੱਲ, ਕੁਛ ਨਹੀਂ ਹੁੰਦਾ।
ਬੋਚ ਕੇ ਲੁੱਕ ਕੇ ਪੱਟਾਂਗੇ, ਠੀਕ ਆ?
ਹੋਰ ਭੈਣ ਦਾ ਲੰਨ ਬਾਹਲਾ ਮਾੜਾ ਬੰਦਾ ਹੈਗਾ।
ਐਂ ਕਰਾਂਗੇ, ਤੁਸੀਂ ਕਿੰਨੇ ਕੁ ਲੈ ਕੇ? ਦੋ ਦੋ ਲੈ ਜਾਂਗੇ, ਠੀਕ ਆ?
ਹਾਂ ਵਾ ਦੋ ਦੋ ਲੈ
ਖੜਕਾ ਜਾਣਾ
ਬਸ ਦੋ ਦੋ,
ਜਾਂਗੇ ਯਾਰ, ਬਹੁਤ।
ਕਰੇ ਓਏ ਬਾਹਲਾ।
ਦੋ ਦੋ ਬਹੁਤ ਆ।
ਕੰਜਰ ਦਾ ਖੇਤ ਨਾ ਹੋਵੇ,
ਹੈਂ?
ਖੇਤ ਨਾ
ਉਹ
ਖੇਤ ਨਾ ਹੋਵੇ।
ਹੋਵੇ।
ਖੇਤ ਤਾਂ ਹੁੰਦਾ ਹੀ ਆ, ਆਖੀ ਤਾਂ ਨਾ ਵੀ ਖੇਤ ਹੁੰਦਾ, ਉਹ ਪਿਆ ਹੁੰਦਾ ਇੱਥੇ, ਰਾਖੀ ਬਹਿੰਦਾ ਉਹ।
ਚੱਲ ਦੇਖਦੇ ਆ।
ਬੋਝ ਕੇ ਵੀ ਪੱਟਾਂਗੇ। ਇੱਕ ਕੰਮ ਕਰੋ, ਇੱਕ ਜਣਾ ਨਿਗਾਹ ਰੱਖ ਲਿਓ, ਇੱਕ ਜਣਾ ਨਿਗਾਹ ਰੱਖਿਓ।
ਹੂੰ। ਐਂ ਨਿਗਾਹ ਨੂੰ ਤਾਂ ਕੀ ਆ, ਤਿੰਨ ਹੀ ਚੱਲਾਂਗੇ ਅੰਦਰ, ਦੇਖੀ ਉਹ ਆ ਜਾ। ਐਂ ਕਰੋ ਰਣਜੀਤ ਬਾਈ ਬਣ ਕੇ, ਮੈਂ ਵੱਡਾ, ਮੇਰੀ ਬੇਇੱਜ਼ਤੀ ਨਾ ਕਰਾ ਦਿਓ, ਹੱਥ ਬੰਨ ਕੇ ਬੇਨਤੀ ਹੈ ਤੁਹਾਡਾ।
ਹਾਂ। ਉਹ ਯਾਰ ਤੂੰ ਚਿੰਤਾ ਨਾ ਕਰ ਯਾਰ, ਚੱਲ।
ਤੂੰ ਬੇਫਿਕਰ ਰਹਿ ਯਾਰ।
ਆ ਜਾ।
ਆਹੋ, ਰੋਜ਼ ਪੜਦੇ ਹਾਂ ਅਸੀਂ, ਐਂ ਕੀ ਕਰ ਦੂਗਾ।
ਆ ਲੋ ਖੇਲੋ, ਛਾਈ ਕੇ ਛਾਈ ਕੇ।
ਹਾਂਜੀ, ਹੈ ਕੇ ਚੱਲਾਂਗੇ।
ਆ ਖੜਕਾ ਕਿਉਂ ਕਰਦਾ ਯਾਰ?
ਉਹ ਯਾਰ ਹੁੰਦਾ ਯਾਰ, ਕਣਕ ਆ ਗਈ,
ਹੂੰ।
ਹੌਲੀ ਚੱਲ।
ਇਧਰੋਂ ਵੜ ਚੱਲੀਏ ਕਿ ਪਰਾਂ ਤੋਂ?
ਹਾਂ, ਇਹਦੀ ਹੋ ਜਾਂਦੇ ਆ।
ਆਏਂ ਦੀ ਹੋ ਜਾ, ਉਧਰ ਤਾਂ ਉਹ ਬੈਠਾ ਹੋਊਗਾ ਉਹ।
ਉਧਰ ਤਾਂ।
ਖੜ ਜਾ, ਇੱਧਰ ਦੀ ਹੁੰਨੇ, ਆ ਜਾ।
ਉਹ ਬੈਠਾ ਨਾ ਹੋਵੇ ਉਹ, ਮਾੜਾ ਜਿਹਾ ਧਿਆਨ ਨਾਲ ਹੌਲੀ ਚੱਲੀ।
ਖੜਕਾ ਨਾ ਕਰਿਓ।
ਖੜਕਾ ਨਹੀਂ ਕਰਨਾ, ਚੁੱਪ ਕਰਕੇ ਚੱਲ।
ਹੂੰ। ਇੱਕ ਪੱਟ ਕੇ ਆਪਾਂ ਹੀ ਲੈ ਜਾਂਗੇ, ਠੀਕ ਆ? ਉਹ ਆਗ ਉਗ ਜਾਣਾ ਇੱਥੇ ਸਿੱਟੋ। ਕੋਈ ਨਾ।
ਬਸ ਠੀਕ ਹੈ।
ਠੀਕ ਆ ਚਾਚਾ, ਪਾਣੀ ਲਾਓਗੇ?
ਨਹਿਰ ਦਾ?
ਹਾਂ।
ਯਾਰ ਦੋ ਚਿੱਤਾ ਜਾਂ ਚਿੱਤ ਹੋ ਰਿਹਾ ਹੈ।
ਕਿਵੇਂ?
ਉੱਤੋਂ ਯਾਰ ਬੱਦਲਬਾਈ ਹੋ ਰਹੀ ਐ, ਮਹਾਂ ਕੀ ਆ, ਕਣੀਆਂ ਨਾ ਪੈ ਜਾਣ ਯਾਰ।
ਫਿਰ ਸਾਨੂੰ ਦੇ ਦਿਓ, ਅਸੀਂ ਲਾ ਦਿਆਂਗੇ।
ਤੁਸੀਂ ਲਾਉਣਾ ਹੈ? ਚੱਲ ਫਿਰ ਤੁਸੀਂ ਲਾ ਲਿਓ।
ਚੰਗਾ, ਲਾ ਲਾਂਗੇ ਅਸੀਂ ਪਾਣੀ। ਬਾਕੀ ਖਾਲ ਖੂਲ ਜਸ ਮਾਰਨ ਵਾਲਾ ਪਿਆ ਆਪਣਾ।
ਖਾਲ ਭਾਈ ਲੱਗ ਜਾਓ ਫਿਰ ਸਾਰੇ ਜਾਣੇ, ਮੈਂ ਭੇਜ ਦੂੰ ਮੁੰਡੇ ਨੂੰ, ਬਣਾ ਲੈਨੇ ਆ।
ਓਏ ਬਣਾ ਲੈਂਦੇ ਚਾਚਾ, ਖਾਲ ਤਾਂ ਜ਼ਰੂਰ ਕੱਢਣਾ ਪਊ।
ਨਹੀਂ ਕਢਾ ਦਿਆਂਗੇ, ਕੋਈ ਗੱਲ ਨਹੀਂ ਫਿਰ।
ਹੋਰ ਫਿਰ ਖਾਲ ਬਿਨਾਂ ਤਾਂ ਪਾਣੀ ਵੀ ਨਹੀਂ ਲੱਗਣਾ।
ਹਾਂ ਹਾਂ, ਉਹਦਾ ਫਿਰ ਸਾਰਿਆਂ ਨੂੰ ਸੌਖਾ ਹੈ।
ਉਹ ਆਹੀ ਪਾਣੀ ਹੈ।
ਹਾਂ, ਹੁਣ ਤਾਂ ਲਾਸਟ ਪਾਣੀ ਆ।
ਆ ਲਾਸਟ ਪਾਣੀ ਆ, ਕ- ਕਣੀਆਂ ਦੀ ਉਹ ਹੋ ਜਾਂਦੀ ਆ ਕੰਜਰ ਦੀ ਝਲੂਸ ਜੀ ਨੂੰ।
ਹਾਂ, ਜੇ ਤਾਂ ਕਣੀਆਂ ਪੈ ਜਾਣ ਤਾਂ ਦਿਨਾਂ 'ਚ ਹੀ ਆਜੂ ਕਣਕ।
ਹਾਂ ਹਾਂ, ਛਿੱਟੇ ਜੇ ਨਾਲ ਉਹ ਹੋ ਜਾਂਦਾ।
ਹਾਂ ਹਾਂ।
ਹੋਰ ਫਿਰ ਸਰੋਂ ਸਰੋਂ ਵੱਢਤੀ ਤੁਸੀਂ?
ਸਰੋਂ ਤਾਂ ਯਾਰ ਲੱਗਾਂਗੇ ਕੱਲ ਨੂੰ ਵੱਢਣ, ਫਿਰ ਲਵਾ ਦੇ ਇੱਕ ਦਿਨ।
ਤੇ ਲਵਾ ਦਿਆਂਗੇ, ਲਵਾ ਦਿਆਂਗੇ, ਕੋਈ ਨਹੀਂ।
ਹੋਰ ਮੈਂ ਤੁਹਾਡੇ ਨਾਲ ਲਵਾ ਦੂੰ, ਮੁੰਡੇ ਨੂੰ ਭੇਜ ਮੁੰਡੇ ਨੂੰ ਭੇਜ ਦੂੰ।
ਲਵਾ ਦੀ, ਕੋਈ ਨਹੀਂ, ਸ਼ਾਬਾਸ਼ ਧੰਨਵਾਦ। ਕੋਈ ਨਹੀਂ, ਕੋਈ ਨਹੀਂ।
ਕੱਲ ਨੂੰ ਫਿਰ ਆ ਜੀ ਚੰਗਾ।
ਆ ਜੂ ਮੈਂ, ਆ ਜੂ।
ਹੋਰ ਵੱਢਣ ਵਾਲੀ ਪਈ ਆ ਯਾਰ, ਸਰੋਂ ਤਾਂ ਆਈ ਪਈ ਆ।
ਤੇ ਇੱਕ ਦਿਨ ਗੁੜ ਵੀ ਪੀੜ ਕੇ ਲਿਆਈਏ ਆਪਾਂ ਯਾਰ।
ਆ ਪੌਂਡੀ ਗੁੜ ਕਢਾ ਕੇ ਲਿਆਉਣਾ ਹੈ?
ਹੋਰ।
ਕੋਈ ਨਹੀਂ ਫਿਰ ਕਢਾ ਲਿਆਵਾਂਗੇ, ਦੱਸ ਦੀ।
ਜਾਂ ਕਿਸੇ ਜੂਸ ਵਾਲੇ ਨੂੰ ਪੁੱਛ ਲਈ, ਵੇਚ ਦਿਆਂਗੇ।
ਮੈਂ ਤਾਂ ਕਹਿੰਦਾ ਵੇਚਣਾ ਕਾਹਨੂੰ ਆ ਯਾਰ ਗੁੜ, ਕੁਛ ਮੈਂ ਰੱਖ ਲੂੰ, ਤੂੰ ਰੱਖ ਲਈ।
ਉਹਨਾਂ ਵਾਲੇ ਕੋਈ ਤੌੜਾ ਤਾਬਲਾ ਪਾ ਲਿਆ ਕਰਾਂਗੇ।
ਹੋਰ।
ਘਰ ਦਾ ਗੁੜ ਕਿੱਥੇ ਮਿਲਦਾ ਹੈ?
ਘਰ ਦੀ ਘਰ ਦੀ ਦਾਰੂ ਵਧੀਆ ਬਣਦੀ ਹੁੰਦੀ ਹੈ, ਬਿਮਾਰ ਠਮਾਰ ਨਹੀਂ ਹੁੰਦਾ ਬੰਦਾ।
ਫਿਰ ਐਂ ਕਰ, ਫਿਰ ਇੱਕ ਦਿਨ ਆਪਾਂ ਕਢਾ ਲਿਆਵਾਂਗੇ ਸਾਰੇ ਜਾਣੇ, ਇੱਕ ਦਿਨ ਘੜ ਲਾਂਗੇ।
ਹੋਰ
ਉਹ ਘਲਾੜੇ ਵਾਲੇ ਮੁੰਡੇ ਨੂੰ ਮੈਂ ਜਾਣਦਾ, ਤੂੰ ਕਢਾ ਲਿਆਵਾਂਗੇ।
ਠੀਕ ਆ, ਤੁਸੀਂ ਮੇਰੇ ਨਾਲ ਪੌਂਡੀ ਤੇ ਲਵਾ ਦਿਓ ਤੇ ਮੈਂ ਤੁਹਾਡੇ ਸਰੋਂ ਵੜਾ ਦੂੰ ਦੋ ਦਿਨ।
ਬਸ ਠੀਕ।
ਭੈਣ ਦੇ ਲਾਂਦੇ ਜਵਾਕ ਜੇ ਤੁਰੇ ਆਉਂਦੇ ਸੀ ਇੱਧਰੋਂ, ਖਾਨੀ ਕਿੱਧਰ ਵੜ ਗਏ ਯਾਰ। ਊਂ ਤਾਂ ਨਹੀਂ ਭੈਣ ਦੇ ਲੰਨ ਕਦੇ ਜਾੜੇ ਵਾਲੇ ਪੌਂਡੀ ਨੂੰ ਚੁੰਬੜ ਜਾਣਾ। ਬੜਾ ਕਰਕੇ ਚਲਾਈ ਭੈਣ ਦੇ ਖਾਸਮਾਂ ਨੂੰ। ਮੈਨੂੰ ਐ ਨਹੀਂ ਸਮਝ ਆਉਂਦੀ ਗੇੜੇ ਮਾਰ ਮਾਰ ਕਿੰਨੇ ਕੁ ਮਾਰੇ ਬੰਦਾ, ਕੋਈ ਇੱਧਰ ਦੀ ਚੰਬੜ ਜਾਂਦਾ, ਕੋਈ ਇੱਧਰ ਦੀ ਚੰਬੜ ਜਾਂਦਾ। ਆਹ! ਮੈਂ ਲੈਤਾ ਪੜਤਾਲ ਇਹਨਾਂ ਨੂੰ ਅੱਜ ਬਣਾਉ ਮੋੜ ਜੇ ਚੜ ਕੇ ਨਾ ਧੱਕੇ ਮੇਰੇ। ਮ- ਆਹ, ਚੰਗਾ ਜਿਹਾ ਤਾਂ ਭੈਣ ਚੋਦ ਦਾ ਗਲੇਲ ਹੋਵੇ ਤੇ ਬੁੰਡ ਤੇ ਮਾਰੇ ਇੱਥੋਂ। ਆਹ। ਅਰੇ ਤੇਰੇ ਦੀ ਕਿਹੜੇ ਓਏ, ਖੋ ਜਾ ਖੋ ਜਾ ਮੇਰੇ ਸਹੁਰਿਓ। ਐ ਦੇ ਖਾਸਮਾਂ ਦੇ ਤੁਸੀਂ ਕਿਹੜੇ ਓਏ? ਅਰੇ ਤੇਰੀ, ਅਰੇ ਤੇਰੀ ਕਿਹੜੇ ਓਏ?
ਆ ਆ ਆ ਚੱਲ ਗਏ ਯਾਰ ਦਾਰਿਆ।
ਚੱਲ ਭਾਈ ਚੱਲ।
ਓਏ ਆ ਕੀ ਕਰੀ ਜਾਂਦਾ ਇੱਥੇ? ਇਹ ਕਿਵੇਂ ਚੜਿਆ ਖੜਾ ਹੈ?
ਅਰੇ ਤੇਰੀ ਦੀ,
ਚੰਦ ਓਏ,
ਆ ਕਿਹੜੇ ਓਏ?
ਓ ਚੰਦ,
ਓ
ਕੰਜਰ ਦਾ ਇੱਥੇ ਕੀ ਕਰੀ ਜਾਂਦਾ?
ਓ ਯਾਰ ਪੌਂਡੀ ਬਰਾਨ ਕਰੀ ਇਹਦਾ ਜਵਾਕ ਹੀ ਬਾਹਰੇ ਆਉਂਦੇ ਆ।
ਅੱਛਾ, ਇੱਥੇ ਤਾਂ ਚੜ ਕੇ ਦੇਖ।
ਜਵਾਕ ਨਹੀਂ ਹਟਦੇ ਯਾਰ।
ਅੱਛਾ।
ਹੋਰ
ਸਾਡੇ ਦਾ ਵੀ ਜੜ ਵੱਢੀ ਪਈ ਆ ਪੌਂਡੀ, ਤੂੰ ਹਾਂ ਕੀ ਕਰੀ ਜਾਂਦਾ ਇੱਥੇ?
ਓਏ ਉਹ ਅਸੀਂ ਨਿਗਾਹ ਮਾਰਦਾ ਦੀਂਦੇ ਨਹੀਂ।
ਕਿਹੜੀ ਨਿਗਾਹ ਮਾਰਦਾ? ਡਿਸਟ੍ਰੀਬਿਊਟਰ ਸਾਹਿਬ ਆਉਂਦਾ ਪਹਿਲਾਂ।
ਉਹ ਤੇਰਾ ਭਲਾ ਹੋ ਜੇ।
ਓ ਨਿੱਕਰ ਨਹੀਂ ਪਾਈ?
ਕਾਹਨੂੰ ਯਾਰ, ਧੋ ਕੇ ਸੁੱਕਣੀ ਪਾ ਕੇ ਨਹਾ ਕੇ ਹਟਿਆ ਸੀ।
ਓ ਭੈਣ ਦਾ ਲੰਨਾ ਐ ਕੋ ਚੜਿਆ ਖੜਾ ਤਾਂ? ਹਾਂ,
ਓਏ ਊਂ ਚੜ ਗਿਆ, ਮੈਨੂੰ ਕੀ ਪਤਾ।
ਜੇ ਕੋਈ ਬੁੜੀ ਕੁੜੀ ਆ ਜੇ ਭਲਾ ਫੇਰ?
ਚੜ ਗਿਆ। ਹਾਂ
ਬੁੜੀ ਕੁੜੀ ਇੱਥੇ ਲੌੜਾ ਫੜਨਾ ਨਹੀਂ, ਤੇਰੀ ਇੱਧਰ ਹੀ ਨਿਗਾਹ ਪਈ ਆ, ਹੋਰ ਕੁਛ ਦੀਂਦਾ
ਯਾਰਾ ਨਿਗਾ।
ਉਹ ਮੈਂ ਅਮਰੂਦਾਂ ਮਨੀ ਝਾਕਦਾ ਸੀ,
ਹੀ ਨਹੀਂ।
ਹਾਂ
ਮੈਨੂੰ ਕੀ ਪਤਾ ਤੂੰ ਤਾਹਾਂ ਚੜਾ ਖੜਾ।
ਪੇਡੇ ਚਾ ਦੋ ਤੋੜ ਲੈ ਬੋਚ ਕੇ।
ਹਾਂ, ਤੋੜ
ਆਹੋ, ਤੋੜ
ਚੋ
ਲਾ।
ਲਾ ਪੇਡੇ ਚੋਂ।
ਪੁੱਠੀ ਭੈਣ ਜਾਉਣੀ ਆ ਤੂੰ ਤਾਂ।
ਚੋਦੇ ਮਰੂਦਾ ਕਿੱਧਰ ਫਿਰਦੇ ਹੋ ਓਏ?
ਓਏ ਅਸੀਂ ਤਾਂ ਇੱਧਰ ਗੇੜਾ ਮਾਰਨ ਆਏ ਸੀ ਖੇਤ।
ਮੈਨੂੰ ਲੱਗਦਾ ਕਿਹੜਾ ਗੰਨੇ ਯਾਰ ਆਪਦਾ ਚੂਲਾ ਟੁੱਟੂ ਕਦੇ।
ਭਰਾਵਾ ਇਹੀ ਕੰਮ ਸਾਡੇ ਐ, ਨਾ ਲਾਉਂਦਾ ਹੀ ਨਹੀਂ ਕੋਈ।
ਛੱਡਦੇ ਹੀ ਨਹੀਂ ਹਨ ਯਾਰ, ਆਪ ਲਾਉਂਦਾ ਨਹੀਂ ਅਗਲਾ ਇੱਧਰ ਨੂੰ ਤੁਰਿਆ ਆਉਂਦਾ।
ਹਾਂ, ਇਹਦਾ ਲਾਵੇ ਨਾ ਭਰਾਵਾ।
ਇਹ ਦਾਰੇ ਦੇ ਖੇਤ ਨੂੰ ਤੁਰਿਆ ਆਉਂਦਾ ਜਿਹੜਾ ਜੀ ਹੈ।
ਗਾਂਹ ਨੂੰ ਨਹੀਂ ਪੰਗਾ ਲੈਂਦੇ।
ਹੋਰ
ਅੱਜ ਵੀ ਆ ਵਧੀਆ ਵਧੀਆ ਵਧੀਆ।
ਹੋਰ ਠੀਕ ਆ ਪਰਿਵਾਰ?
ਵਧੀਆ ਵਧੀਆ, ਤੂੰ ਦੱਸ।
ਵਧੀਆ।
ਕੰਜਰਾ ਊਂ ਨਾ ਲੱਤ ਤੜਾ ਲਈ, ਇਹੋ ਜੀ ਨਿਗਾਹ ਰੱਖੇਗਾ।
ਹਜੇ ਤਾਂ ਪੂਰਾ ਜੋਬਨ ਪਿਆ।
ਅੱਛਾ,
ਵਾਹ ਉਹ ਤੇਰੇ ਬੰਤ।
ਆ ਦੀਸਦੀ ਦਿਸੀ ਜਾਂਦਾ ਜੋਬਨ। ਉਹ ਮੈਂ ਤਾਂ ਲੱਗਦਾ ਰਿਹਾ ਇਹ ਊਂ ਹੀ ਲੁੱਚਾ, ਕਿਹੜੀ ਰਾਖੀ ਇਹ ਦਿਖਾਉਣ ਦਾ ਮਾਰੀ ਚੜ ਜਾਂਦਾ ਤਾਂ।
ਇਹ
ਕਾਹਨੂੰ ਯਾਰ,
ਠੀਕ ਆ ਆਪਣਾ ਲੱਗਿਆ।
ਪਤਾ ਹੀ ਆ।
ਗੰਨੇ ਨਹੀਂ ਛੱਡਦੇ। ਆ ਜਾ ਬਹਿ ਜਾ।
ਆਹ ਗੰਨੇ ਨਹੀਂ ਛੱਡਦੇ,
ਰੈਸਟੀਬਿਊਟਰ ਤੇਰੇ ਲੋਟ ਆਉਂਦੇ ਕੱਲੇ।
ਜਾਣ ਕੇ ਚੜਦਾ
ਕਾਹਨੂੰ ਯਾਰ, ਉਹ ਤਾਂ
ਹੋਰ
ਇਹ।
ਉਹ ਤਾਂ ਧੋ ਕੇ ਨੀਕਰ ਸੁੱਕਣੀ ਪਾਈ ਸੀ, ਉਧਰ ਟੰਗੀ ਪਈ ਆ ਕੋਠੇ ਬੰਨੀ, ਦੇਖੀ ਕਿ ਡਿੱਗ ਪਏ।
ਅੱਛਾ,
ਤੇ ਗੰਨੇ ਤਾਂ ਉਧਰ ਪੜਦਾ ਫਿਰਦਾ, ਤੈਨੂੰ ਪਤਾ ਹੀ ਨਹੀਂ ਲੱਗਿਆ।
ਹਾਂ
ਅੱਛਾ,
ਪੜਾਕੇ ਪੈਂਦੇ ਸਾਨੂੰ ਸੁਣਦੇ ਹੋ ਉੱਥੇ ਰਾਹ ਤੇ।
ਉਹ ਤੇਰਾ ਮੈਂ ਤਾਂ ਹੀ ਨਿਗਾਹ ਮਾਰਦਾ ਸੀ ਭਾਈ, ਮੈਨੂੰ ਦੇਖਣ ਦੇ।
ਤੂੰ ਜਾਣਾ?
ਹੋਰ ਯਾਰ ਦੋ ਤਿੰਨ ਜਵਾਕ ਜੇ ਚੱਲ ਗਏ ਆਪਾਂ।
ਚੱਲ ਆਪਾਂ ਸਾਰੀ ਬਾਗ ਚੱਲਦੇ ਆਂ।
ਹੋਰ ਯਾਰ ਦੋ ਤਿੰਨ ਜਵਾਕ ਜਾਂ ਠਿੱਠ ਕਰਤੇ ਯਾਰ ਕਿ ਮੈਂ ਬੰਨੂ, ਤੂੰ ਕੁੱਟ ਕਹਿਣਾ।
ਕੰਜਰਾ ਕੁੱਟੀ ਨਾ। ਉਹ ਚੱਲ ਜਵਾਕ ਨੇ ਹੁਣ ਐ ਤਾਂ ਲੈਣ ਆਉਂਦੀ ਆ ਗੰਨੇ।
ਕਾਹਨੂੰ ਯਾਰ ਠਿੱਠ ਕਰਤਾ ਮੈਨੂੰ ਯਾਰ।
ਕਰ ਜਾ ਲਾ ਲਾ
ਕਿੱਧਰ ਦੀ ਚੱਲ ਗਏ? ਹਾਂ ਇਹਦੀ
ਹੈਂ,
ਆਏ ਵਿੱਚ ਦੀ ਪਰ ਵਿੱਚ ਦੀ ਖੜਕਾ ਸੁਣੂ ਉਹਨਾਂ ਨੂੰ।
ਹਾਂ, ਇੱਧਰ ਹੀ ਚੱਲ।
ਆਏ ਦੀ ਹੋ ਆਏ ਦੀ ਘੇਰਾ ਪਾ ਲੈ।
ਆਏਂ ਦੀ ਹੈ।
ਤੂੰ ਭੱਜੀ ਦਾਰਿਆ ਮੱਲਾ, ਤੂੰ ਤੂੰ ਭੱਜ ਕੇ ਪਕੜੀ ਚੰਗਾ।
ਹਾਂ, ਮੈਂ ਇੱਥੋਂ ਤਾਂ ਆਪ ਨਹੀਂ ਭਰਾਵਾ ਭੱਜਿਆ ਜਾਣਾ।
ਮੈਂ ਇੱਥੋਂ ਇਹਨਾਂ ਭੱਜੀ ਦਾ ਨਹੀਂ ਭੈਣ ਚੋਦਾ ਦੇਖਦਾ ਭਲਾ ਹੋਈ
ਆ ਲੈ
ਹੈਂ,
ਦੇਖਦਾ
ਉਹ ਕੰਜਰ ਦਾ ਛੇਤੀ ਜਾ ਕਿਤੇ ਬੁੜਾ ਆ ਜੇ।
ਆ ਦੇ ਖੜਕਾ ਤਾਂ ਹੋਈ ਜਾਂਦਾ।
ਮੈਂ ਤਾਂ ਲੱਭ ਲੈ ਖਾ ਗਿਆ ਤੁਹਾਨੂੰ
ਉਹ ਕਾਂ ਹੈਗੇ ਆ, ਅਸੀਂ ਮੈਂ ਤੇ
ਹੈਗੇ ਆ ਬੰਦੇ ਤਾਂ ਹੈਗੇ ਆ,
ਆ ਤਾਂ ਉਹੀ ਕੰਮ ਆ ਭੈਣ ਦੇ ਨੂੰ
ਦਾਰੇ ਨੇ ਦੇਖਿਆ ਆਪ।
ਬੰਦੇ ਹੈਗੇ ਆ।
ਓਏ ਭੈਣ ਦਾ ਲਾਨਾ ਆ ਗਿਆ ਉਹ।
ਰੌਲਾ ਨਾ ਪਾਓ, ਰੌਲਾ ਨਾ।
ਪਤਾ ਨਾ ਭੈਣ ਦੇ ਨੂੰ ਉਹੀ ਕੰਮ। ਓਏ ਗੱਲ ਸੁਣੀ ਰਣਜੀਤ, ਬੰਤ ਨੇ ਦੱਸਿਆ ਉਹ ਭੈਣ ਦੇ ਨਾ।
ਹੁਣ ਹੁਣ ਕੀ ਕਰਗੇ?
ਹੂੰ
ਜਮਾ ਉਹੀ ਆ ਭੈਣ ਦਾ ਲਾਨਾ।
ਐਂ ਕਰੋ ਇੱਥੇ ਜਾਂ ਤਾਂ ਕਣਕ ਵੀ ਦੀ ਟੱਪ ਜੋ, ਕਣਕ 'ਚ ਗੱਲ ਕਰ ਪਾਣੀ ਲੱਗ ਰਿਹਾ। ਐਂ ਕਰੋ ਫਿਰ ਇੱਥੇ ਲੁੱਕ ਕੇ ਬਹਿ ਜਾਓ, ਲੁੱਕ ਕੇ ਇੱਥੇ ਬਹਿ ਖੜਕਾ ਨਾ ਕਰ ਯਾਰ।
ਲੁਕ ਜਾ ਲੁਕ ਜਾ ਇੱਥੇ ਆ ਆ ਥਾਂ ਪਿਆ ਓਏ। ਉਰੇ ਆ ਜਾ, ਉਰੇ ਆ ਜਾ,
ਚੱਲ ਤਾਂ ਬਹਿ ਬਹਿ।
ਬਹਿ ਜਾ।
ਭੈਣ ਦੇ ਲੰਨ ਨੂੰ ਤੁਸੀਂ ਕਹਿੰਦੇ ਰੋਜ਼ ਪੱਟਣ ਆਉਂਦੇ ਆ, ਮੈਂ ਤੁਹਾਨੂੰ ਆਖਿਆ ਸੀ ਮੈਂ ਰਾਖੀ ਰੱਖਦਾ ਮੈਂ ਬੁੰਡ ਤੇ।
ਉਹ ਭੈਣ ਦੇ ਲੰਨ ਦੀ ਨਿਗਾਹ ਸੀ।
ਉਹ ਤੇਰੀ ਪੈੜਾ ਮਾੜਾ, ਤੇਰੀ ਪੈੜਾ ਮਾੜਾ, ਤੇਰੀ ਪੈੜਾ ਮਾੜਾ।
ਹੂੰ ਪੈੜਾ ਮੇਰਾ ਕਿਉਂ ਮਾਰ।
ਹਾਂ, ਅਸੀਂ ਰੋਜ਼ ਪਾੜਦੇ ਆ।
ਅਸੀਂ ਤਾਂ ਰੋਜ਼ ਪੜ੍ਹਦੇ ਆਂ।
ਭੈਣ ਦਾ ਲੰਨ ਦਰਖਤ ਤੇ ਚੜਿਆ ਬੈਠਾ ਹੋਊਗਾ ਕਿਤੇ, ਬੜਾ ਮਾੜਾ ਬੜਾ ਭੈਣ ਦੀ।
ਇੱਧਰ ਆਓ ਪੰਚ ਓਏ, ਇੱਧਰ ਬੋਲ ਤੇ
ਹਾਂ
ਓਏ ਉਰੀ ਖੜ ਜਾ, ਉਰੀ ਖੜ ਜਾ, ਉਰੀ ਉਰੀ
ਕਿਹੜਾ?
ਇੱਧਰ ਲੱਗ ਜਾ ਬੋਲ ਤੇ।
ਹਾਂ, ਦੇਖ ਕਾ ਫਿਰ
ਉਹ ਖੜੇ, ਉਹ ਖੜੇ।
ਆਲੇ ਛੋਟੀ ਭਾਈ ਨੂੰ ਬੁਲਾ ਰਾ
ਖਾਜਾ ਤੁਹਾਡੀ ਮਾਂ
ਖੜ ਜਾ, ਖੜ।
ਹਟ ਅੜੀ ਮੂਰ ਦੀ ਹੋ ਜਾ ਮੱਲਾ ਨੀ ਭਾਈ
ਦੀ ਲੰਨ ਦੇ ਰਿਹਾ ਤੁਹਾਡੀ ਦੀ ਤੇਰੀ
ਹਾਂ
ਇਹਦਾ ਓਏ।
ਕਰ
ਉਹ ਕੰਜਰ ਦਾ ਸਿਆਣਾ ਬੇਣਾ ਤੂੰ ਓਏ,
ਅੰਜਰ ਦੇ।
ਉਹ ਬਾਬਾ ਜਵਾਕ ਵੀ ਸੀਗੇ ਮੈਂ ਉਹ
ਤੇਰਾ ਮੈਂ ਦਸ ਦਿਨ ਹੋ ਗਏ
ਓਏ ਉਹ ਟੱਪ ਗਿਆ ਉਧਰ।
ਮੈਂ ਤਾਂ ਅੱਜ ਹੀ ਆਇਆ ਸੀ ਬਾਬਾ, ਜਵਾਕ ਸੀਗੇ ਮੇਰੇ ਨਾਲ।
ਦੇਖੀ ਜਾਂਦੇ ਨੂੰ। ਨਾਲ ਕੌਣ ਸੀ
ਹੈਂ, ਸੱਦ
ਉਹ ਜਵਾਕ ਜੀ ਸੀਗੇ, ਉਹ ਭੱਜ ਗਏ।
ਤੇ ਤੂੰ ਕਿ ਲੌੜਾ ਫੜਦਾ
ਉਹਨਾਂ ਨੂੰ। ਹਾਂ,
ਮੈਂ ਤਾਂ ਉਹਨਾਂ ਨਾਲ ਬਾਬਾ, ਉਹ ਕਹਿੰਦੇ ਚੱਲ ਮੇਰੇ ਨਾਲ।
ਨਾ ਪੀੜ ਦੇ ਨਾਲ ਰੋਈ ਪੀ ਲੈ ਸਾਲਾ ਗੰਨਿਆਂ ਦਾ ਇੱਥੋਂ ਸਾਰੀ ਪੌਂਡੀ ਬਿਜਲੀ ਕਰਤੀ, ਮੈਂ ਗੁੜ ਕਢਾਉਣਾ।
ਆ ਮੇਰੇ ਕੋਲ ਹੈਗਾ ਪੋਲਾ ਲੈਣਾ। ਹਾਂ ਹਾਂ, ਹੋਇਆ ਕਿਉਂ ਨਹੀਂ?
ਜੋ ਬਾਬਾ ਫੇਰ ਕੀ ਹੋ ਗਿਆ ਜੇ ਇੱਕ ਗੰਨਾ ਲੈ ਗਏ,
ਇੱਕਾ ਪਟਲਾ ਫੇਰ ਕੀ ਹੋ ਜੂ?
ਇਹ ਕਿਉਂ ਲਈ ਗਏ?
ਆ ਫੜੀ ਓਏ, ਆ ਵੇ ਫੜੀ ਓਏ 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 ਆ ਵੀ ਨਾ ਗਿਆ ਓਏ।
ਓ ਫੜੀ ਉਹ ਜਾਂਦੇ ਆ। ਓ ਤੇਰੀ ਮਾਂ,
ਉਹ ਬੰਤ ਇਹਨੂੰ ਟੱਪਲਾ, ਇਹਨੂੰ ਟੱਪਲਾ, ਲੰਘ ਜਾ ਜੀ,
ਤੇਰੀ ਹਰ ਤੇ।
ਚੰਗਾ ਬਾਬਾ ਬਹਿ ਜਾਂਦਾ ਲੈ।
ਲੰਘ ਜਾ ਜੀ।
ਹਾਂ,
ਕਿਹੜੇ ਸੀ ਨਾਲ ਓਏ?
ਉਹ ਤਾਂ ਉਹਨਾਂ ਦੇ ਜਵਾਕ ਸੀ ਬੰਤੇ ਕੇ
ਕੌਣ ਸੀ? ਕਿਹਦੇ ਭੱਜ ਕੇ ਦਾਰਿਆ?
ਖੁਸ਼ ਤੇ
ਸਾਲਾ ਬੰਤ ਉਹਨਾਂ ਨੂੰ ਪਕੜੋ ਕਿਹਦੇ ਆ
ਅੱਛਾ
ਖੁਸ਼ ਤੇ ਰਣਜੀਤ ਸੀ।
ਸਾਲਾ ਜੀ ਇਦਾਂ ਨਾਲ ਖੁਸ਼ਦਾ
ਹਾਂ, ਤੂੰ ਤਾਂ ਕੰਜਰ ਦਾ ਸਿਆਣਿਆ ਬਣਾ, ਤੂੰ ਪੁੱਛ ਕੇ ਲੈ ਜਾ ਦੋ ਗੰਨੇ।
ਓਏ, ਉਹਨਾਂ ਨੂੰ ਪਕੜ।
ਬਾਬਾ ਮੈਂ ਤਾਂ ਅੱਜ ਹੀ ਆਇਆ ਸੀਗਾ,
ਚੱਲ ਉਹਨਾਂ
ਖੜ ਜਾ ਖੜ ਜਾ
ਪਰ ਮੈਨੂੰ ਵਗ ਜਾਣ ਦੇ।
ਉਹਨਾਂ ਨੂੰ ਫੜ, ਐਂ ਕਰ, ਤੈਨੂੰ ਕੁਛ ਨਹੀਂ ਕਹਿੰਦੇ, ਉਹਨਾਂ ਨੂੰ ਫੜ ਜਾ ਕੇ ਜਾ।
ਹਾਂ ਉਹ ਤਾਂ ਬਾਬਾ ਕਿਉਂ ਹੱਥ।
ਚੱਲ ਚੱਲ
ਚੱਲ ਉਹਨਾਂ ਮਗਰ ਚੱਲ
ਚੱਲ ਚੱਲ
ਨਾ ਚੱਲ, ਉਹਨਾਂ ਨੂੰ ਫੜ।
ਸਾਲਾ ਆਦਮੀ ਨਾ
ਚੱਲ
ਹਾਂ
ਇੱਥੇ ਹੀ ਔਰ ਕਣਕ ਚ ਲੁਕੇ ਹੋਣਗੇ।
ਆ ਜਾ ਆ ਆਏ ਦੀ
ਚੱਲ ਇੱਧਰ ਹੀ ਚੱਲ।
ਹਾਂ ਇਹ ਚੱਲ ਦੇਖ ਉਹਨਾਂ ਨੂੰ
ਹਾਂ, ਤੈਨੂੰ ਚਪਾਉਣੇ ਆ ਗੰਨਾ।
ਸਾਲਿਆਂ ਨੇ ਇੱਥੇ ਖੇਡ ਬਣਾ ਛੱਡੀ ਆ।
ਹਾਂ, ਆ ਹੈਗਾ ਮੇਰੇ ਕੋਲ, ਰੋਹ ਹੀ ਕੱਢ ਕੇ ਦੇ ਦੇਣਾ।
ਕਣਕ ਚ ਹੋਣਗੇ ਓਏ।
ਰੋਜ਼ ਦੀ ਤਾਂ ਕੀ ਲੋੜ ਆ ਬਾਬਾ ਮੈਨੂੰ।
ਹਾਂ ਹਾਂ, ਰੋਹ ਦੀ ਕੀ ਲੋੜ ਹੈ ਕੰਜਰ ਦਾ, ਤੂੰ ਸਿਆਣਾ ਬਣਾ, ਗੰਨਾ ਲੈ ਜਾਣਾ, ਪੁੱਛ ਕੇ ਲੈ ਜਾ।
ਚੱਲ ਚੱਲ ਦੇਖ ਲਈ ਆ ਜਾ।
ਉਹ ਬਾਬਾ ਮੈਂ ਤਾਂ ਜਵਾਕ ਜੇ ਨਾਲ ਜਵਾਕ ਜੇ ਨਾਲ ਲੈ ਕਹਿੰਦਾ ਆਇਆ
ਹੈਂ
ਆਪ ਭੈਣ
ਚੱਲੀ,
ਜਵਾਕ, ਹਾਂ, ਆਪਦੇ ਨਹੀਂ ਲਾ ਸਕਦੇ।
ਗਿਆ ਲੋ ਸਾਰਾ ਕੁਛ ਲਾ ਲੋ ਕਨਾਲ। ਭੈਣ ਦੇ ਲੰਨੋ ਤਾਂ ਹੀ ਕੋਈ ਲਾਉਂਦਾ ਨਹੀਂ, ਅਗਲਾ ਕਹਿੰਦਾ ਲੋਕ ਹੀ ਪੱਟ ਕੇ ਖਾ ਜਾਣਗੇ।
ਹਾਂ,
ਗਾਹਾਂ ਨੂੰ ਲਾ ਲਾਂਗੇ ਬਾਬਾ, ਗਾਹਾਂ ਨੂੰ ਸਾਡੇ ਪੱਟ ਲਈ ਫਿਰ ਤੂੰ।
ਆ ਵੀ ਮੇਰੇ ਕੋਲ ਲੈ ਜੀ।
ਬੋਤਲ ਵੀ ਡਿੱਗੀ ਵੀ ਉਹਨਾਂ ਦੀ, ਭੱਜੇ ਜਾਂਦੇ ਦੀ ਪੀਤੀ ਵੀ ਉਹ ਸਾਲਿਆਂ ਨੇ।
ਉਹ
ਓਏ ਉਹ ਤਾਂ
ਉਹ ਤਾਂ ਕੋਈ
ਜਵਾਕ ਦੀ
ਜਵਾਕ ਆ।
ਟੱਟੀ ਆ।
ਜਵਾਕ ਦੀ ਉਹਨਾਂ ਨੇ ਕਿਹੜੀ ਪੀਤੀ
ਹਾਂ ਉਹ ਕਿਹੜੇ ਪੀਣ ਵਾਲੇ ਆ ਤਾਂ?
ਇਹ ਤਾਂ ਕੱਦੂ ਦਾ।
ਕੱਦੂ ਦਾ ਕਾਨੂੰ ਯਾਰ, ਕੱਦੂ ਕੀ ਬੁੰਡ ਚ ਲੈਣਾ ਇਹਨਾਂ ਨੇ।
ਮੈਨੂੰ ਆ ਪ੍ਰਧਾਨ ਦੀ ਕਮਾਲ ਆਈ ਜਾਂਦੀ ਐ।
ਜਿੰਨੇ ਬਾਬਾ ਯਾਰ ਪ੍ਰਧਾਨ ਕਿਉਂ ਕਹਿਣਾ ਮੈਨੂੰ?
ਹੈਂ?
ਉਹ ਚੱਲ ਪਾਲਾ
ਪ੍ਰਧਾਨ ਕਿਉਂ ਕਹਿਣਾ?
ਉਹ ਚੱਲ
ਹਾਂ
ਕਹਿ ਲਾ ਯਾਰ,
ਪਾਲਾ ਲਾ ਲਾ।
ਪਾਲਾ ਕਹਿ ਲੈ।
ਹਾਂ, ਉਹ ਯਾ ਪਾਲਾ, ਤੂੰ ਤਾਂ ਦੇਖ ਮਾੜਾ
ਸਿਆਣਾ ਬੈਣਾ ਯਾਰ ਤੂੰ ਗੰਨਿਆਂ ਨੂੰ।
ਐਂ ਕਰੀ ਬਾਬਾ, ਮੈਂ ਜਿੰਨੇ ਤੁਹਾਡੇ ਗੰਨੇ ਪੱਟ ਕੇ ਲੈ ਕੇ ਗਿਆ, ਗਾਹਾਂ ਨੂੰ ਸਾਡੇ ਪੱਟ ਲਈ ਬਸ।
ਮੋਟਾ। ਹਾਂ ਹਾਂ, ਕਿਉਂ?
ਤੁਸੀਂ ਅੱਛਾ ਬੀਜੋ ਨਾ ਬੀਜੋ ਗਾਹ ਨੂੰ ਛੱਡ।
ਹਾਂ, ਬੀਜਾ ਤੂੰ ਚੱਲ ਯਾਰ।
ਬੀਜਾਂਗੇ ਪੱਕਾ, ਸੌਂ ਪਕਾ,
ਉਹ ਤੂੰ ਤੇਰਾ ਜਵਾਕ ਜਿਹਾ ਫੜ ਕੇ ਲਿਆ,
ਹਾਂ ਹਾਂ,
ਸੌਂ ਪਕਾ ਲਾ ਚਾਹੇ
ਇੱਥੇ ਕਣਕ ਚ ਲੁਕਿਆ
ਦੁਬਾਰੇ ਨਾ ਆਉਣਗੇ।
ਸੌਂ।
ਆ ਉਹਨਾਂ ਦਾ ਲੈ ਰਮਾਨ ਓਏ।
ਹਾਂ,
ਉਹਨਾਂ ਨੂੰ ਮੈਂ ਤਾਂ ਕਹਿੰਦਾ ਮਰੂਕ ਨਾ ਫੜ।
ਬਾਬਾ ਬਾਂਹ ਤੇ ਛੱਡ ਦੇ।
ਐਵੇਂ ਹੀ ਛੱਡ ਦੇ ਬਾਂਹ, ਛੱਡ ਦੇ ਬਾਂਹ।
ਇੱਥੇ ਲੁਕਿਆ ਹੋ, ਕਣਕ ਚ ਮੇਰੀ ਨਿਗਾਹ ਸੀ।
ਗਏ ਨੀ ਗਾਹਾਂ?
ਨਾ ਨਾ, ਇੱਥੇ ਬਹਿ ਗਏ ਕਿਤੇ।
ਚੱਲ ਦੇਖਦੇ ਆ ਫਿਰ।
ਉਹਨਾਂ ਨੂੰ ਪਕੜ। ਕਿੱਧਰ ਗਏ ਬੱਚੀ ਚੋਰ ਦੇ?
ਉਹ ਬੈਠਾ ਬਾਬਾ ਫਰਾਂ ਤੇ।
ਹਾਂ,
ਤੇ
ਆ ਬੈਠੇ ਆ ਬਾਬਾ।
ਐਡਾ ਪੈਂਦਾ ਖਾਸ ਮਾਰਿਓ ਕਿਤੇ ਪੁੱਤੋ।
ਨਾ ਆ ਥੱਲੇ ਆਓ ਇੱਧਰ, ਥੱਲੇ ਆ।
ਬੱਚੀ
ਓਏ ਆ ਜਾਓ ਥੱਲੇ, ਕੰਜਰ ਦੇ ਮੈਨੂੰ ਮਰਵਾ ਕੇ ਭੱਜ ਗਏ ਹੈ।
ਪੁੰਡ ਚ ਤੈਨੂੰ ਖੁੰਡਾ।
ਆ ਜਾਓ ਯਾਰ।
ਥੱਲੇ ਤੋਂ।
ਉਹ ਕੀ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ? ਓਏ
ਹਾਂ,
ਓ ਰਣਜੀਤ, ਓਏ ਆ ਜਾਓ ਯਾਰ।
ਓਏ ਡਿੱਗੋਗੇ ਭੈਣ ਚੋਦ।
ਉਹ ਕੰਜਰ ਦਾ ਡਿੱਗ ਪੋਗੇ।
ਓਏ ਜਾਣਾ ਟੁੱਟ ਜੂ। ਥੱਲੇ ਉਤਰੋ।
ਓਏ ਆ ਜਾਓ ਯਾਰ।
ਥੱਲੇ ਆਓ, ਥੱਲੇ ਆਓ। ਆ ਹਾਂ, ਗ- ਗੰਨਾ ਦੇਵਾਂਗੇ ਤੁਹਾਨੂੰ।
ਨਹੀਂ ਕੁੱਟਦੇ, ਉਰੇ ਆਓ। ਉਰੇ ਆ, ਗੰਨਾ ਦੇਉ। ਭੈਣ ਚੋਦ ਰੋਜ਼ ਖੇਡ ਬਣਾ।
ਤੁਸੀਂ ਗੰਨਾ ਤਾਂ ਕਿਹੜਾ ਦੇਵੋਗੇ?
ਦੇਖ ਦੇਖ ਲੌਂਕਦੇ ਦੇਖ।
ਦੇ।
ਉਰੇ ਆ, ਦੇਖ ਕਿੱਥੇ
ਹਾਂ, ਛਿੱਲਿਆ ਖਿਲਾਇਆ ਦੇਵਾਂਗੇ ਤੁਹਾਨੂੰ।
ਭਾਈ ਦੇ ਨਾ ਮੈਨੂੰ ਮਰਵਾ ਕੇ ਭੱਜ ਗਿਆ ਆਪ ਹੈ।
ਆ ਜਾ ਤੂੰ ਤੇਰੀ
ਉਰੇ ਆ ਓਏ। ਕਿਹਦਾ ਹੈ ਓਏ?
ਤੇਰੀ ਮਾਂ।
ਉਹ ਨਹੀਂ ਲਾਹ ਦਿੰਦਾ ਬਾਬਾ।
ਬੜਾ ਛਾਰ ਜਵਾਕ ਆ।
ਅੱਛਾ ਹਰੀ ਵਾਲਾ ਯਾਰ।
ਉਹ ਉਰੇ ਆ, ਛੜਿਆ ਨਹੀਂ ਕੁੱਟਦੇ।
ਓਏ ਆ ਜਾ ਤੂੰ ਤਾਂ ਆ ਜਾ,
ਆ ਜਾ, ਆ ਜਾ ਥੱਲੇ ਆ ਜਾ।
ਆ ਜਾ।
ਆ ਪੇ ਗੰਨਾ ਕਿੱਡਾ ਲੈ ਨੇ ਤੋੜ ਕੇ।
ਲੈ ਐ ਐ ਬੜਾ ਨ ਕਰਦੇ ਆ।
ਹਾਂ, ਦੇਖ ਲਾ।
ਲੈ ਬਾਬਾ, ਇਹ ਤਾਂ ਮੈਨੂੰ ਦੇ ਦੇ।
ਲੈ
ਲੈ।
ਓਏ ਆ ਦੇ ਦੇ ਯਾਰ, ਇਹ ਕੀ ਕਰਨਾ ਮੈਂ ਹੋਰ
ਲੈ ਲੈ ਆਹਾ।
ਹਾਂ, ਪੱਟ ਲਿਆ।
ਹੁਣ ਜਦੋਂ ਪੱਟ ਹੀ ਲਿਆ ਲੈ ਜਾ।
ਤੁਸੀਂ ਅੱਗੇ ਵੀ ਲਗਾਏ ਹੋ। ਕੀ ਦਿਨ ਹੁੰਦਾ ਉਹਦੇ ਭਲਾ ਜਿਹਦੇ ਚਪਾਉਂਦੇ ਜੇ ਹੁੰਦੇ ਆ ਦੁਸਹਿਰੇ ਵਾਲੇ ਦਿਨ।
ਉਹ ਯਾਰ ਦੁਸਹਿਰਾ ਕਿ ਕੀ?
ਲੈ ਉਹ ਵੀ ਭੱਜੂਗਾ ਨਹੀਂ ਤੁਹਾਡਾ।
ਹਾਂ, ਇੱਧਰ ਹੀ ਹੋ, ਇਹਨੂੰ ਇਹਨੂੰ ਫੜ।
ਉਰੇ ਆ ਓਏ।
ਹਾਂ,
ਬੋਚਾ ਤੇਰਾ ਭਲਾ ਹੋ ਜਾ ਤੇਰਾ ਬੱਚਾ ਭੱਜੀ ਓਏ।
ਤੇਰੀ ਮਾਂ
ਲੈ ਭੱਜ ਗਿਆ
ਆਨੂੰ ਬੱਚੀ ਤੋਂ ਅੱਧੇ ਹੱਥਾਂ ਨੂੰ।
ਕੰਜਰਾ, ਉਹੀ ਗੱਲ ਕਰ, ਕੋਲੇ ਫੜੇ ਲੌੜਾ ਫੜਦੇ ਹੋ ਇੱਥੇ।
ਉਹ ਪਤਾ ਹੀ ਨਹੀਂ ਲੱਗਾ ਕਿੱਧਰ ਦੀ ਇੱਧਰ ਦੀ ਉੱਤਰ ਗਿਆ, ਮੈਂ ਤਾਂ
ਉਹ ਮਖਾ ਜਵਾਕ ਆ ਯਾਰ, ਸੱਟ ਵੱਜੂ।
ਸੱਟ ਵੱਜੂ।
ਉੱਧਰ ਦੀ ਉੱਤਰੂ।
ਬਾਬਾ, ਮੈਂ ਵੀ ਵਗ ਜਾ।
ਤੇਰੀ ਕਿਉਂ ਬੁੰਡ ਮਾਰਨੀ ਹੈ, ਜਾਏਂਗੀ ਸਿਆਣਾ ਬਿਨਾ ਕੀ ਆਖੀਏ, ਤੇਰੇ ਪਿਓ ਦੇ ਮੱਥੇ ਕਿਵੇਂ ਲੱਗਾਂਗੇ?
ਹਾਂ ਹਾਂ
ਚੰਗਾ ਫਿਰ।
ਤੂੰ ਇਹਨਾਂ ਨੂੰ ਕੱਗ ਜਾਉਣਾ ਯਾਰ।
ਹਾਂ,
ਓਏ ਇਹ ਲੈ ਕੇ ਆਏ ਮੈਨੂੰ ਅੱਗੇ ਆਪਾਂ ਪੱਟ ਕੇ ਲਿਆਉਣਾ।
ਇਹ ਲੈ ਕੇ ਆਏ ਆ ਯਾਰ, ਕਦੇ ਹੋਇਆ ਬੰਦਾ ਲੈ ਗਿਆ।
ਉਹੀ ਤਾਂ ਗੱਲ ਹੈ।
ਚੰਗਾ ਬਾਬਾ, ਕੱਲ ਨੂੰ ਵੀ ਲੈ ਕੇ ਜਾਊਂ ਫਿਰ।
ਕੱਲ ਨੂੰ ਬਾਈ ਜਵਾਕਾਂ ਦੇ ਘਰੇ ਲਾਂਭਾ ਦੇਉ।
ਹਾਂ,
ਦੇ ਗੰਨਾ ਜਾਵੇ।
ਕੰਜਰ ਐਡੀ ਦੂਰ ਆਏ, ਉਹੀ ਭਜਾ ਤੇ।
ਉਹ ਬੰਤ ਮੈਂ ਕਿਹਾ ਸੱਟ ਖਾ ਲੈਣਗੇ, ਮੈਂ ਤਾਂ ਚੁੱਪ ਕਰ ਗਿਆ, ਮੇਰਾ ਸੁਭਾਅ ਭੈੜਾ।
ਆਹ ਸੁਭਾਅ ਭੈੜਾ।
ਇੱਥੋਂ ਸੱਟ ਵੱਜਦੀ।
ਆਹ ਐਡੀ ਇੱਥੋਂ ਸੱਟ ਤੁਰੀ ਦਾ ਹੈ ਨਹੀਂ ਕਿੱਥੋਂ ਮਾਰਦਾ,
ਓਏ ਕਾਂ ਨੂੰ ਯਾਰ ਕੀ ਅਗਲਾ ਖੂ ਗੰਨੇ ਦੀ ਗੱਲ ਆ।
ਉਹੀ ਭਜਾਈ ਫਿਰਦਾ ਫਿਰ ਕਣਕਾਂ 'ਚ।
ਸਿਆਣੇ ਬੰਦੇ ਅਗਲਾ ਲਾਂਭਾ ਦੇਊ ਯਾਰ।
ਆਹ ਲੈ।